ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤ ਜੀ, ਅਸੀਂ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਗੁਰਦੁਆਰਾ ਛੋਟਾ ਘੱਲੂਘਾਰਾ ਸਾਹਿਬ, ਜੋ ਕਿ ਸਾਹਮਣੇ ਤੁਹਾਨੂੰ ਨਜ਼ਰ ਹੀ ਆ ਰਿਹਾ ਹੋਵੇਗਾ। ਇਹਨੂੰ ਸ਼ਹੀਦਾਂ ਦੀ ਧਰਤੀ ਵੀ ਕਿਹਾ ਜਾਂਦਾ ਹੈ। ਤੇ ਬਾਕੀ ਤੁਹਾਨੂੰ ਅੰਦਰ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ ਤੇ ਨਾਲੇ ਹੀ ਤੁਹਾਨੂੰ ਇਸ ਦਾ ਇਤਿਹਾਸ ਸਰਵਣ ਕਰਵਾਉਂਦੇ ਹਾਂ।
ਛੋਟਾ ਘੱਲੂਘਾਰਾ ਸਿੱਖਾਂ ਤੇ ਮੁਗਲਾਂ ਦਰਮਿਆਨ ਹੋਈ ਲੜਾਈ 1746 ਈਸਵੀ ਨੂੰ ਜ਼ਿਲ੍ਹਾ ਗੁਰਦਾਸਪੁਰ ਦੇ ਕਾਹਨੂੰਵਾਨ ਛੰਬ 'ਚੋਂ ਵਾਪਰਿਆ ਖੂਨੀ ਦੁਖਾਂਤ, ਜੋ ਇਤਿਹਾਸ ਵਿੱਚ ਛੋਟੇ ਘੱਲੂਘਾਰਾ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਹੁਣ ਇਸ ਸਮੇਂ ਇਸ ਜਗ੍ਹਾ ਤੇ ਗੁਰਦੁਆਰਾ ਛੋਟਾ ਘੱਲੂਘਾਰਾ ਸਾਹਿਬ ਬਣਿਆ ਹੋਇਆ ਹੈ। ਇਸ ਸਥਾਨ ਤੇ ਕਹਿੰਦੇ ਹਨ ਕਿ 10 ਤੋਂ 12 ਹਜ਼ਾਰ ਸਿੱਖ ਤੇ ਬੱਚੇ, ਮਾਤਾਵਾਂ ਸ਼ਹੀਦ ਹੋਈਆਂ ਸਨ। ਹੁਣ ਇਸ ਦਾ ਤੁਹਾਨੂੰ ਪੂਰਾ ਇਤਿਹਾਸ ਦੱਸਦੇ ਹਾਂ। ਇਸ ਵਿੱਚ ਲਗਭਗ ਕਹਿੰਦੇ ਆ ਵੀ 10 ਤੋਂ 12 ਹਜ਼ਾਰ ਸਿੱਖਾਂ ਦੀ ਸ਼ਹੀਦੀ ਹੋਈ ਹੈ। 18ਵੀਂ ਸਦੀ ਦੇ ਅੱਧ ਵਿੱਚ ਦੀਵਾਨ ਲਖਪਤ ਰਾਏ ਦੇ ਭਰਾ ਤੇ ਐਮਨਾਬਾਦ ਦੇ ਫੌਜਦਾਰ ਜਸਪਤ ਰਾਏ ਦੇ ਪਿੰਡ ਖੋਖਰਾਂ ਵਿਖੇ ਸਿੰਘਾਂ ਨਾਲ ਲੜਾਈ ਦੌਰਾਨ ਮੌਤ ਹੋ ਗਈ, ਤਾਂ ਦੀਵਾਨ ਲਖਪਤ ਰਾਏ ਨੇ ਭਰਾ ਦੀ ਮੌਤ ਦਾ ਬਦਲਾ ਲੈਣ ਲਈ ਪ੍ਰਣ ਕੀਤਾ ਕਿ ਉਹ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾ ਦੇਵੇਗਾ ਤੇ ਉਸ ਨੇ ਸਹੁੰ ਵੀ ਖਾਧੀ ਕਿ ਉਹ ਸਿੱਖਾਂ ਨੂੰ ਰਹਿਣ ਨਹੀਂ ਦੇਵੇਗਾ। ਲਾਹੌਰ ਦੇ ਸ਼ਾਹੀ ਗਵਰਨਰ ਯਾਹੀਆ ਖਾਨ ਤੋਂ ਵੱਡੀ ਸਾਰੀ ਫੌਜ ਇਕੱਤਰ ਕੀਤੀ। ਅਗਲੇ ਹੀ ਦਿਨ ਲਾਹੌਰ ਵਿੱਚ ਮੱਸਿਆ ਦੇ ਦਿਨ ਉਸ ਨੇ ਬਾਜ਼ਾਰ ਵਿੱਚ ਜਾਂਦੇ ਹਰ ਸਿੱਖ ਨੂੰ ਕਤਲ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਇਸ ਦਰਦਨਾਕ ਘਟਨਾ ਦੀ ਖ਼ਬਰ ਜਰਨੈਲ ਨਵਾਬ ਕਪੂਰ ਸਿੰਘ ਨੂੰ ਮਿਲੀ ਤਾਂ ਉਸ ਨੇ ਉਸ ਸਮੇਂ ਸਾਰੇ ਸਿੱਖ ਜਰਨੈਲਾਂ ਨੂੰ ਸੁਨੇਹਾ ਭੇਜਿਆ, ਫੌਜਾਂ ਸਮੇਤ ਕਾਹਨੂੰਵਾਨ ਦੇ ਛੰਬ ਵਿੱਚ ਪਹੁੰਚਣ ਦੀ ਅਪੀਲ ਕੀਤੀ, ਜੋ ਕਿ ਗੁਰਦਾਸਪੁਰ ਵਿੱਚ ਮੌਜੂਦ ਹੈ। ਇਸ ਅਪੀਲ ਨਾਲ ਵੱਖ-ਵੱਖ ਜਰਨੈਲ ਆਪਣੇ ਜਥਿਆਂ ਸਮੇਤ ਕਾਹਨੂੰਵਾਨ ਦੇ ਛੰਬ ਵਿੱਚ ਪੁੱਜ ਗਏ, ਜਿੱਥੇ ਸਿੱਖ ਫੌਜਾਂ ਦੀ ਗਿਣਤੀ ਸਿਰਫ਼ 25,000 ਦੇ ਕਰੀਬ ਸੀ। ਦੂਜੇ ਪਾਸੇ ਦੀਵਾਨ ਲਖਪਤ ਰਾਏ ਨੇ ਲੱਖਾਂ ਦੀ ਫੌਜ ਲੈ ਕੇ ਸਿੱਖਾਂ ਦਾ ਪਿੱਛਾ ਕੀਤਾ ਤੇ ਉਹ ਉਸ ਸਥਾਨ ਤੇ ਪਹੁੰਚ ਕੇ ਸਿੱਖਾਂ ਨੂੰ ਘੇਰਾ ਪਾ ਲਿਆ। ਕਾਹਨੂੰਵਾਨ ਸ੍ਰੀ ਹਰਗੋਬਿੰਦਪੁਰ ਗੁਰਦਾਸਪੁਰ ਤੋਂ ਬਿਆਸ ਦਰਿਆ ਦੇ ਨਾਲ ਜੁੜਿਆ ਹੋਇਆ ਹੈ। ਉੱਥੇ ਵਿਸ਼ਾਲ ਛੰਬ 'ਚੋਂ ਪੁੱਜੀ ਸ਼ਾਹੀ ਫੌਜ ਨੇ ਪੁਲਿਸ ਚੌਕੀਆਂ ਕਾਇਮ ਕੀਤੀਆਂ ਤੇ ਖਾਸ-ਖਾਸ ਟਿਕਾਣਿਆਂ ਉੱਤੇ ਤੋਪਾਂ ਵੀ ਬੀੜ ਦਿੱਤੀਆਂ। ਛੰਬ ਨੇੜਲੇ ਵਸਨੀਕ ਲੋਕਾਂ ਨੂੰ ਸਿੱਖੀ ਦੇ ਹਰ ਸਰਗਰਮੀ ਸੰਬੰਧੀ ਜਾਣਕਾਰੀ ਦੇਣ ਲਈ ਹਦਾਇਤ ਜਾਰੀ ਕਰ ਦਿੱਤੀ।
ਉਹਨਾਂ ਨੇ ਮੁਗਲ ਫੌਜਾਂ ਨੇ ਸਿੱਖਾਂ ਨੂੰ ਘੇਰਾ ਪਾ ਲਿਆ ਤੇ ਉਹ ਜਦੋਂ ਉਸ ਟਾਈਮ ਕਹਿੰਦੇ ਕਿ ਇੱਥੇ ਬਹੁਤ ਘਣਿਆ ਜੰਗਲ ਹੁੰਦਾ ਸੀ ਤੇ ਸਿੱਖ ਇਸ ਜੰਗਲ ਵਿੱਚ ਆਣ ਕੇ ਸਿੱਖਾਂ ਨੇ ਸ਼ਰਨ ਲੈ ਲਈ। ਇੱਧਰ ਰਾਤ ਵੇਲੇ ਜੰਗਲ ਬਾਹਰ ਨਿਕਲਦੇ ਲਖਪਤ ਰਾਏ, ਕਹਿੰਦੇ ਹਨ ਕਿ ਸਿੰਘ ਜਿਹੜੇ ਆ ਰਾਤ ਵੇਲੇ ਇੱਥੋਂ, ਇਸ ਜਗ੍ਹਾ ਤੋਂ ਨਿਕਲਦੇ ਸੀ ਤੇ ਉਹ ਲਖਪਤ ਰਾਏ ਦੀਆਂ ਫੌਜਾਂ ਕੋਲੋਂ ਉਹਨਾਂ ਦਾ ਰਾਸ਼ਨ ਤੇ ਹਥਿਆਰ ਵਗੈਰਾ ਲੁੱਟ ਕੇ ਫੇਰ ਜੰਗਲ ਵਿੱਚ ਚਲੇ ਜਾਂਦੇ ਸੀ। ਇਹ ਛੰਬ ਦਾ ਘੇਰਾ ਲਗਭਗ ਕਿ 3 ਮਹੀਨੇ ਚੱਲਦਾ ਹੀ ਰਿਹਾ। ਜਦੋਂ ਕਹਿੰਦੇ ਆ ਕਿ ਲੰਬੀ ਇਹ ਚੱਲਦੀ ਰਹੀ ਲੜਾਈ ਦੇ ਸਿੰਘਾਂ ਦਾ ਰਾਸ਼ਨ ਜਿਹੜਾ ਉਹ ਪਾਣੀ ਖਤਮ ਹੋਣਾ ਸ਼ੁਰੂ ਹੋ ਗਿਆ। ਇਸ ਨਾਲ ਸਿੰਘਾਂ ਦਾ ਕਾਫੀ ਜਾਨੀ ਨੁਕਸਾਨ ਜਿਹੜਾ ਉਹ ਆਰੰਭ ਹੋਣਾ ਸ਼ੁਰੂ ਹੋ ਗਿਆ। ਪਰ ਸਿੱਖਾਂ ਨੇ ਹਾਰ ਨਹੀਂ ਮੰਨੀ। ਸਿੱਖਾਂ ਨੇ ਰਾਸ਼ਨ ਦੇ ਚਾਲੇ ਪੈਣ ਦੀ ਖਬਰ ਜਦੋਂ ਮੁਲਤਾਨ ਦੇ ਵਜ਼ੀਰ ਕੌੜਾ ਮੱਲ ਨੂੰ ਲੱਗੀ ਤਾਂ ਉਸ ਨੇ ਹਜ਼ਾਰਾਂ ਖੱਚਰਾਂ ਘੋੜਿਆਂ ਉੱਤੇ ਰਾਸ਼ਨ ਲੱਦ ਕੇ ਜੰਮੂ ਨੂੰ ਭੇਜਣ ਲਈ ਇੱਕ ਵਪਾਰੀ ਨੂੰ ਤੋਰ ਦਿੱਤਾ ਤੇ ਦੂਸਰੇ ਪਾਸੇ ਖੁਫੀਆ ਤੌਰ ਉੱਤੇ ਸਿੰਘਾਂ ਨੂੰ ਸੁਨੇਹਾ ਭੇਜ ਦਿੱਤਾ ਕਿ ਜਦੋਂ ਇਹ ਰਾਸ਼ਨ ਵਾਲੇ ਘੋੜੇ ਖੱਚਰਾਂ ਤੁਹਾਡੇ ਨੇੜਿਓਂ ਗੁਜ਼ਰਨਗੇ ਤਾਂ ਲੁੱਟ ਲਏ ਜਾਣ। ਇਹ ਸਿੱਖਾਂ ਲਈ ਇੱਕ ਖੁਸ਼ੀ ਵਾਲੀ ਖਬਰ ਸੀ ਤੇ ਉਹਨਾਂ ਨੇ ਇੰਜ ਹੀ ਕੀਤਾ। ਜਦੋਂ ਵਪਾਰੀ ਕਾਹਨੂੰਵਾਨ ਦੇ ਛੰਬ ਨੇੜਿਓਂ ਗੁਜ਼ਰ ਰਹੇ ਸਨ ਤਾਂ ਸਿੱਖਾਂ ਨੇ ਇਹ ਰਾਸ਼ਨ ਆਪਣੇ ਹੱਥਾਂ 'ਚੋਂ ਕਰ ਲਿਆ ਸੀ, ਜਿਸ ਨਾਲ ਸਿੱਖ ਜਰਨੈਲ ਨੂੰ ਭਾਰੀ ਰਾਹਤ ਮਿਲੀ। ਸਿੱਖਾਂ ਦੇ ਹੌਸਲੇ ਬੁਲੰਦ ਹੋ ਗਏ। ਕੌੜਾ ਮੱਲ ਦੀ ਇਸੇ ਨੇਕੀ ਕਰਕੇ ਉਸ ਨੂੰ ਸਿੱਖ ਇਤਿਹਾਸ 'ਚੋਂ ਮਿੱਠਾ ਮੱਲ ਵੀ ਕਿਹਾ ਜਾਂਦਾ ਹੈ। ਉੱਧਰ ਲਖਪਤ ਰਾਏ ਦੇ ਮਾਮਾ ਦੇ ਪੁੱਤਰ ਸਿੱਖ ਹੱਥੋਂ ਮਾਰੇ ਗਏ। ਮਾਮੇ ਦਾ ਪੁੱਤਰ ਜਿਹੜਾ ਵਾ ਸਿੱਖ ਹੱਥੋਂ ਮਾਰਿਆ ਗਿਆ ਸੀ। ਉਹ ਆਪਣੀ ਹਾਰ ਨੂੰ ਵੇਖ ਕੇ ਘਟੀਆ ਤੌਰ ਤਰੀਕਿਆਂ ਉੱਤੇ ਉਤਰ ਗਿਆ। ਉਸ ਨੇ ਸੋਚਿਆ ਕਿ ਦਿੱਲੀ ਦਰਬਾਰ ਜਾ ਕੇ ਕੀ ਮੈਂ ਮੂੰਹ ਵਿਖਾਵਾਂਗਾ। ਉਸ ਨੇ ਨੇੜਲੇ ਪਿੰਡਾਂ ਦੇ ਲੁਹਾਰ ਤਰਖਾਣ ਇਕੱਠੇ ਕਰਕੇ ਛੰਬ ਨੁਮਾ ਜੰਗਲਾਂ ਨੂੰ, ਰੁੱਖਾਂ ਨੂੰ ਕਟਵਾ ਕੇ ਚੁਫੇਰਿਓਂ ਅੱਗ ਲਗਾ ਦਿੱਤੀ। ਸਾਰੇ ਜੰਗਲ ਨੂੰ ਉਹਨੇ ਆਪਣੇ ਹੱਥੀਂ ਅੱਗ ਲਗਾ ਦਿੱਤੀ, ਜਿਸ ਨਾਲ ਸਿੱਖਾਂ ਨੂੰ ਚਾਰ ਚੁਫੇਰਿਓਂ ਮੁਸੀਬਤਾਂ ਪੈ ਗਈਆਂ। ਇੱਕ ਜੇਠ ਹਾੜ੍ਹ ਦੀ ਗਰਮੀ ਵੀ ਉਦੋਂ ਉਸ ਟਾਈਮ ਬਹੁਤ ਸੀ। ਦੂਜੇ ਪਾਸੇ ਜੰਗਲ ਬਹੁਤ ਜ਼ਿਆਦਾ ਸੀ ਤੇ ਜੰਗਲ ਨੂੰ ਅੱਗ ਲੱਗਣ ਦੇ ਨਾਲ ਤੀਜਾ ਉੱਥੇ ਉੱਚੀ ਪਹਾੜ ਤੇ ਵਿਰੋਧੀ ਪਹਾੜੀ ਰਾਜਿਆਂ ਦੇ ਚੌਥੇ ਚੜ੍ਹਦੇ ਪਾਸੇ ਸੂਕਦਾ ਬਿਆਸ ਦਰਿਆ ਸੀ, ਕਿਉਂਕਿ ਇਸ ਦੇ ਨਾਲ ਹੀ ਬਿਆਸ ਦਰਿਆ ਅਜੇ ਵੀ ਜਿਹੜਾ ਚੱਲਦਾ ਹੈ, ਉਹ ਕਾਫੀ ਭਰਿਆ ਹੋਇਆ ਸੀ। ਸਿੱਖ ਜਰਨੈਲਾਂ ਨੇ ਸਿੱਖੀ ਦੀ ਸ਼ਾਨ ਬਚਾਉਣ ਲਈ ਮਤਾ ਪਾਸ ਕਰਕੇ ਮੈਦਾਨੇ ਜੰਗ 'ਚੋਂ ਦੁਸ਼ਮਣ ਨਾਲ ਜੂਝ ਕੇ ਲੜਨ ਤੇ ਸ਼ਹੀਦੀਆਂ ਪ੍ਰਾਪਤ ਕਰਨ ਦਾ ਫੈਸਲਾ ਕਰ ਲਿਆ। ਸਿੰਘ ਚੜ੍ਹਦੀ ਕਲਾ ਦੇ ਜੈਕਾਰੇ ਲਾਉਂਦੇ ਰਹੇ, ਦੁਸ਼ਮਣ ਖਿਲਾਫ ਜੂਝਦੇ ਰਹੇ। ਫਿਰ ਉਹਨਾਂ ਨੇ ਗਹਿਚੀ ਲੜਾਈ ਦੌਰਾਨ 11,000 ਤੋਂ ਵੱਧ ਸਿੰਘਣੀਆਂ ਨੇ ਸ਼ਹੀਦੀ ਪ੍ਰਾਪਤ ਕੀਤੀ। 2000 ਦੇ ਕਰੀਬ ਸਿੱਖ ਜੰਗਲ ਵਿੱਚ ਲੱਗੀ ਅੱਗ ਦੇ ਬਿਆਸ ਦਰਿਆ ਨੂੰ ਪਾਰ ਕਰਦੇ ਸ਼ਹੀਦੀਆਂ ਪ੍ਰਾਪਤ ਕਰ ਗਏ।
ਸੈਂਕੜੇ ਸਿੱਖਾਂ ਨੂੰ ਲਖਪਤ ਰਾਏ ਬੰਦੀ ਬਣਾ ਕੇ ਲਾਹੌਰ ਲੈ ਗਿਆ, ਜਿੱਥੇ ਉਹਨਾਂ ਨੂੰ ਬੇਰਹਿਮੀ ਨਾਲ ਸ਼ਹੀਦ ਕੀਤਾ ਗਿਆ। ਸਿੱਖ ਇਤਿਹਾਸ ਵਿੱਚ ਛੋਟੇ ਘੱਲੂਘਾਰੇ ਦੇ ਨਾਮ ਨਾਲ ਜਾਣੇ ਜਾਂਦੇ ਇਸ ਸਥਾਨ ਉੱਤੇ ਏਕੜ ਰਕਬੇ ਸਿੱਖ ਹੈਰੀਟੇਜ ਕੰਪਲੈਕਸ ਵੀ ਬਣਾਇਆ ਗਿਆ ਹੈ। ਜਿਹੜੀ ਤੁਸੀਂ ਹੁਣ ਹਰੇ ਭਰੇ ਇੱਥੇ ਫਸਲਾਂ ਦੇਖ ਰਹੇ ਹੋ, ਕਿਸੇ ਸਮੇਂ ਇਸ ਜਗ੍ਹਾ ਦੇ ਉੱਪਰ ਜੰਗਲ ਹੁੰਦਾ ਸੀ, ਬਹੁਤ ਹੀ ਘਣਿਆ ਜੰਗਲ ਹੁੰਦਾ ਸੀ, ਜਿੱਥੇ ਉਦੋਂ ਮੁਗਲਾਂ ਨੇ ਅੱਗ ਲਗਾ ਦਿੱਤੀ ਸੀ। ਤੇ ਹੁਣ ਛੋਟਾ ਘੱਲੂਘਾਰਾ ਸਾਹਿਬ ਨੂੰ ਸ਼ਹੀਦਾਂ ਦਾ ਵੀ ਦਰਜਾ ਦਿੱਤਾ ਗਿਆ ਹੈ। ਇਸ ਸਥਾਨ 'ਤੇ ਹਰ ਰੋਜ਼ ਸੰਗਤਾਂ ਹਾਜ਼ਰੀਆਂ ਭਰਦੀਆਂ ਹਨ ਤੇ ਹਰ ਐਤਵਾਰ ਨੂੰ ਇੱਥੇ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ। ਸੰਗਤਾਂ ਇੱਥੇ ਆਣ ਕੇ ਚੁਪਹਿਰਾ ਸਾਹਿਬ ਦਾ ਪਾਠ ਕਰਦੀਆਂ ਹਨ। ਇੱਥੇ ਹਰ ਐਤਵਾਰ ਨੂੰ ਗੱਤਕਾ ਵੀ ਬੱਚਿਆਂ ਨੂੰ ਸਿਖਾਈਆਂ ਜਾਂਦੀਆਂ ਹਨ ਤੇ ਇਸ ਦੇ ਨਾਲ ਹੀ ਇੱਥੇ 24 ਘੰਟੇ ਲੰਗਰ ਚੱਲਦਾ ਹੈ। ਐਤਵਾਰ ਨੂੰ ਇੱਥੇ ਕਾਫੀ ਸੰਗਤਾਂ ਜਿਹੜੀਆਂ ਉਹ ਇੱਥੇ ਹਾਜ਼ਰੀ ਭਰਦੀਆਂ ਹਨ।